ਮੇਰੇ ਨਾਲ ਮੇਰੇ ਡਿਪਾਰਟਮੈਂਟ ਦੇ ਸੀਨੀਅਰ ਅਧਿਕਾਰੀ ਐਮ ਕੇ ਅਰਵਿੰਦ ਜੀ ਅੱਜ ਬਹੁਤ ਇੱਕ ਇੰਪੋਰਟੈਂਟ ਇਸ਼ੂ ਜਿਹੜਾ ਕਿ ਪੰਜਾਬ ਦੇ 3 ਲੱਖ 15000 ਜਿਹੜੇ ਪੈਨਸ਼ਨਰ ਨੇ ਪੂਨਾ ਦਿਨ ਜੁੜਿਆ ਹੋਇਆ ਪੰਜਾਬ ਦੇ ਅੰਦਰ ਲੰਬਾ ਸਮਾਂ ਆਪਣੀਆਂ ਸਰਕਾਰੀ ਸੇਵਾਵਾਂਾਂ ਨਿਭਾਉਣ ਤੋਂ ਬਾਅਦ ਜਦੋਂ ਰਿਟਾਇਰ ਹੁੰਦੇ ਨੇਗੇ ਤਾਂ ਉਸ ਸਮੇਂ 2004 ਤੋਂ ਪਹਿਲਾਂ ਪੈਨਸ਼ਨ ਸਕੀਮ ਜਿਹੜੀ ਆ ਉਹ ਪੂਰੇ ਦੇਸ਼ ਪਰਚ ਲਾਗੂ ਹੋਈ ਸੀ ਕਿ ਉਸ ਦੇ ਤਹਿਤ ਪੰਜਾਬ ਵਿੱਚ 315000 ਵਿਅਕਤੀਆਂ ਨੂੰ ਜਾਂ ਉਹਨਾਂ ਦੇ ਡਿਪੈਂਡੈਂਟ ਨੂੰ ਉਹਨਾਂ ਦੇ ਆਸ਼ਰਤਾਂ ਨੂੰ ਉਹਨਾਂ ਦੇ ਲੀਗਲ ਹੈਅਰ ਨੂੰ ਪੰਜਾਬ ਦੇ ਅੰਦਰ ਪੈਨਸ਼ਨ ਜਿਹੜੀ ਮਿਲਦੀ ਹੈ ਸੋ ਪੰਜਾਬ ਸਰਕਾਰ ਨੇ ਉਹਨਾਂ ਦੀ ਸਹੂਲਤ ਦੇ ਲਈ ਇਸ ਡਿਪਾਰਟਮੈਂਟ ਦੇ ਅੰਦਰ ਡਿਪਾਰਟਮੈਂਟ ਨੂੰ ਹੋਰ ਅੱਛੇ ਤਰੀਕੇ ਦੇ ਨਾਲ ਚਲਾਉਣ ਦੇ ਲਈ ਅਸੀਂ ਪੈਨਸ਼ਨਰ ਸੇਵਾ ਪੋਰਟਲ ਜਿਹੜਾ ਪੰਜਾਬ ਸ਼ੁਰੂ ਕੀਤਾਗਾ ਪੈਨਸ਼ਨਰ ਸੇਵਾ ਪੋਰਟਲ ਪੰਜਾਬ ਦੇ اندر ਲਾਂਚ ਕੀਤਾਗਾ ਜਿਹਦੇ ਨਾਲ ਪੈਨਸ਼ਨਰ ਆਪਣੇ ਘਰ ਬੈਠ ਕੇ ਆਟੋਮੈਟਿਕ ਆਨਲਾਈਨ ਜਿਹੜਾ ਸਿਸਟਮ ਦੇ ਰਾਹੀਂ ਆਪਣਾ ਜੀਮਨ ਪ੍ਰਮਾਣ ਪੱਤਰ ਜਿਹੜਾ ਸਰਟੀਫਿਕੇਟ ਜਮਾ ਕਰਵਾਉਣਾ ਹੁੰਦਾਗਾ ਉਹ ਕਰਵਾ ਸਕਦੇ ਨੇ ਕਿ ਸਿੱਖਿਆ ਸੰ ਮੋਡਿਊਲ ਦੇ ਰਾਹੀਂ ਪਰਵਾਰਿਕ ਪੈਨਸ਼ਨ ਦੀ ਅਪਲੀਕੇਸ਼ਨ ਜਿਹੜੀ ਆ ਉਹ ਮੂਵ ਕੀਤੀ ਜਾ ਸਕਦੀ ਆ ਇਸੇ ਤਰੀਕੇ ਐਲਟੀਸੀ ਲਈ ਅਪਲੀਕੇਸ਼ਨ ਆਬੀਐਸ ਪੋਰਟਲ ਤੇ ਮੂਵ ਕੀਤੀ ਜਾ ਸਕਦੀ ਆ ਸ਼ਿਕਾਇਤ ਮੋਡਿਊਲ ਦੇ ਰਾਹੀਂ ਜਿਹੜੀਆਂ ਵੀ ਪੈਂਚਾਇਤ ਦੀ ਸ਼ਿਕਾਇਤਾਂ ਲਗੀਆਂ ਉਹਨਾਂ ਦਾ ਸ਼ਿਕਾਇਤ ਦੀ ਨਿਰਵਾੜਨ ਦਾ ਜਿਹੜਾ ਕੰਮ ਆ ਸ਼ਿਕਾਇਤ ਨੂੰ ਠੀਕ ਕਰਨ ਦਾ ਕੰਮ ਆ ਉਹ ਵੀ ਇਸ ਪੋਰਟਲ ਤੇ ਹੋ ਸਕਦਾਗਾ ਸੋ ਆਪਣੇ ਪ੍ਰੋਫਾਈਲ ਨੂੰ ਅਪਡੇਟ ਕਰਾਉਣ ਦੇ ਲਈ ਜਾਂ ਆਪਣੀ ਕੋਈ ਨਿੱਜੀ ਇਨਫਰਮੇਸ਼ਨ ਦੇਣ ਦੇ ਲਈ ਕਿਉਂਕਿ ਕਈ ਵਾਰ ਵਿਅਕਤੀ ਆਪਣਾ ਐਡਰੈਸ ਚੇਂਜ ਕਰ ਲੈਂਦਾਗਾ ਡਿਸਟ੍ਰਿਕਟ ਚੇਂਜ ਕਰ ਲੈਂਦਾਗਾ ਫੋਰਨ ਚਲਾ ਜਾਂਦਾਗਾ ਜਾਂ ਕਿਤੇ ਹੋਰ ਰਹਿਣ ਲੱਗ ਜਾਂਦਾਗਾ ਉਹਦੀ ਐਪਲੀਕੇਸ਼ਨ ਵੀ ਜਿਹੜੀ ਆ ਜਿੱਤੀ ਜਾ ਸਕਤੀ ਆ ਸੋ ਇਹ ਸਾਰੀਆਂ ਜਿਹੜੀਆਂ ਸੁਵਿਧਾਵਾਂ ਨੇਗੀਆਂ ਇਹ ਘਰ ਬੈਠ ਕੇ ਵੀ ਘਰ ਬੈਠ ਕੇ ਕਿਉਂਕਿ ਰਿਟਾਇਰ ਹੋ ਜਾਂਦਾ 올ਡ एज ਦੇ ਅੰਦਰ ਕਈ ਵਾਰ ਵਿਅਕਤੀ ਜਿਹੜਾ ਉਹ ਬੈਂਕ 'ਚ ਨਹੀਂ ਜਾ ਸਕਦਾ ਦਫ਼ਤਰਾਂ ਦੇ ਚੱਕਰ ਨਹੀਂ ਕੱਢ ਸਕਦਾ ਇਹ ਸਾਰੀ ਪ੍ਰਕਿਰਿਆ ਬਹੁਤ ਸਰਲ ਕੀਤੀ ਗਈ ਆ ਤਾਂ ਕਿ ਪੈਨਸ਼ਨਾਂ ਨੂੰ ਜਿਹੜੀ ਆ ਕੋਈ ਪ੍ਰੋਬਲਮ ਨਾ ਆਵੇ ਪੈਨਸ਼ਨ ਆਪਣੇ ਪੈਨਸ਼ਨਰ ਜਾਂ ਫੈਮਿਲੀ ਪੈਨਸ਼ਨਰ ਜਿਹੜੇ ਨੇਗੇ ਮੋਬਾਈਲ ਦੇ ਰਾਹੀਂ ਪੀਸੀ ਦੇ ਰਾਹੀਂ ਲੈਪਟਾਪ ਦੇ ਰਾਹੀਂ ਇਸ ਪੋਰਟਲ ਦੇ ਉੱਤੇ ਜਿਹੜਾ ਜਾ ਕੇ ਆਪਣਾ ਆਧਾਰ ਕਾਰਡ ਜਿਹੜਾ ਇਹ ਕੇਵਾਈਸੀ ਆ ਜਿਹੜਾ ਉਹਦੀ ਮਦਦ ਨਾਲ ਰਜਿਸਟਰ ਹੋ ਸਕਣਗੇ ਰਜਿਸਟਰ ਹੋਣ ਤੋਂ ਬਾਅਦ ਉਹ ਜਿਹੜੀ ਆਈਡੀ ਆ ਉਸ ਆਈਡੀ ਜਦੋਂ ਦੀ ਡਿਵੈਲਪ ਹੋ ਗਈ ਉੱਥੇ ਬੈਠ ਕੇ ਇਹਨਾਂ ਸਾਰੀਆਂ ਸੇਵਾਵਾਂ ਦਾ ਲਾਭ ਜਿਹੜਾ ਲੈ ਸਕਣਗੇ ਔਰ ਇਹਨਾਂ ਸਾਰੀਆਂ ਸੇਵਾਵਾਂ ਦਾ ਲਾਭ ਲੈ ਜਾਣ ਦੇ ਲੈ ਕੇ ਜਾਣ ਦੇ ਲਈ ਜਿਹੜੇ ਨੇੜਲੇ ਸੇਵਾ ਕੇਂਦਰ ਨੇ ਉਬਈਸੀ ਨਿਰਧਾਰਤ ਕੀਤੇ ਨੇ ਤਾਂ ਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਦੀ ਹੈ ਨਹੀਂ ਕਰ ਸਕਦਾ ਤਾਂ ਨੇੜਲੇ ਸੇਵਾ ਕੇਂਦਰ ਦੇ ਅੰਦਰ ਜਾ ਕੇ ਵੀ ਜਿਹੜਾ ਉਹ ਇਹ ਸੇਵਾਵਾਂ ਲੈ ਸਕਦਾਗਾ ਔਰ ਕੁਝ ਸੇਵਾਵਾਂ ਇਹ ਸਾਰੀਆਂ ਸੇਵਾਵਾਂ ਆਪਣੇ ਘਰ ਬੈਠ ਕੇ ਵੀ ਘਰ ਬੁਲਾ ਕੇ ਵੀ ਜੜੀਆਂ ਰਹੀਆਂ ਉਹ ਸੇਵਾਵਾਂ ਲਿਆਂ ਜਾ ਸਕਦੀਆਂ ਨੇਗੀਆਂ ਸੋ ਇਹਦੇ ਲਈ ਤਿੰਨ ਅਸੀਂ ਹੈਲਪ ਨੰਬਰ ਜਾਰੀ ਕੀਤੇ ਨੇਗੇ ਸਾਡੇ ਸਾਰਾ ਡਾਇਰੈਕਟੋਰੇਟ ਆਫ ਖਜ਼ਾਨਾ ਤੇ ਲੇਖਾ ਸਾਡਾ ਜਿਹੜਾ ਡਿਪਾਰਟਮੈਂਟ ਆਫ ਡਾਇਰੈਕਟਰ ਤੇ ਖਜ਼ਾਨਾ ਲੇਖਾ ਤੇ ਪੈਨਸ਼ਨ ਇਹ ਜਿਹੜਾ ਇਹਨੇ ਕੰਟਰੋਲ ਰੂਮ ਅਸੀਂ ਪੰਜਾਬ ਦੇ ਵਿੱਚ ਸਥਾਪਿਤ ਕੀਤਾਗਾ ਜਿਹਦਾ ਨੰਬਰ ਤਿੰਨ ਨੰਬਰ ਨੇਗੇ 18001802148 ਮੈਂ ਇੱਕ ਵਾਰ ਦੁਬਾਰਾ ਰਿਪੀਟ ਕਰਦਾਗਾ 180018021 फोर एट एक ये नंबर है और दूसरा जीरो वन सेवन टू टू नाइन नाइन सिक्स थ्री एट फाइव मैं दोबारा इस तो भी रिपीट कर देंगे जीरो वन सेवन टू टू नाइन नाइन सिक्स थ्री एट फाइव इस तरीके तीजा नंबर जरा जीरो वन 722966386 ਮੈਂ ਦੁਬਾਰਾ ਰਿਪੀਟ ਕਰਦਾ 01722996386 ਇਹ ਜਿਹੜੇ ਸਾਡੇ ਤਿੰਨ ਨੰਬਰ ਨੇਗੇ ਇਹ ਡਾਇਰੈਕਟੋਰਟ ਲੈਵਲ ਦੇ ਉੱਤੇ ਸਾਡੇ ਜ਼ਿਲ੍ਹਾ ਖਜ਼ਾਨਾ ਦਫ਼ਤਰਾਂ ਦੇ ਅੰਦਰ ਜਿਹੜੇ ਚਾਲੂ ਰਹਿਣਗੇ ਔਰ ਕਿਸੇ ਵੀ ਕਿਸਮ ਦੀ ਇਨਕੁਆਰੀ ਜਿਹੜੀ ਆ ਇਨਕੁਆਰੀ ਜਿਹੜੀ ਆ ਇਨਕੁਆਰੀ ਜਿਹੜੀ ਆ ਉਹ ਪੈਨਸ਼ਨਰ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇਹ ਤਿੰਨ ਨੰਬਰ ਚਾਲੂ ਰਹਿਣਗੇ ਔਰ ਬਿਲਕੁਲ ਉਹਨਾਂ 12 ਘੰਟਿਆਂ ਦੇ ਅੰਦਰ ਜਿਹੜਾ ਆਪਦੀ ਕਿਸੇ ਵੀ ਕਿਸਮ ਦੀ ਜਿਹੜੀ ਇਨਫੋਰਮੇਸ਼ਨ ਉਹ ਲੈ ਸਕਦਾਗਾ ਸੋ ਇਹਦੇ ਨਾਲ ਮੈਂ ਸਮਝਦਾ ਬਹੁਤ ਵੱਡੇ ਪੱਧਰ ਤੇ ਜਿਹੜੇ ਸੁਧਾਰ ਹੋਣਗੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਪੈਨਸ਼ਨਰਾਂ ਨੂੰ ਸਾਹਮਣਾ ਕਰਨਾ ਪੈਂਦਾ ਸੀ ਬਜ਼ੁਰਗ ਹੋ ਜਾਂਦੇ ਸੀ ਆਪ ਦਾ ਲਾਈਵ ਪ੍ਰਮਾਣ ਪੱਤਰ ਜਿਹੜਾ ਉਹਨਾਂ ਨੂੰ ਜਾ ਕੇ ਪਹਿਲਾਂ ਬੜਵਾਉਣਾ ਪੈਂਦਾ ਸੀ ਫਿਰ ਫਿਜ਼ੀਕਲ ਜਾ ਕੇ ਦੇਣਾ ਪੈਂਦਾ ਸੀਗਾ ਕਈ ਵਾਰ ਬਹੁਤ ਸਾਰੇ ਬਜ਼ੁਰਗ ਵਿਅਕਤੀਆਂ ਨੂੰ ਬਿਵਾਰੀ ਵੀ ਲੱਗੀ ਹੁੰਦੀ ਸੀ ਪ੍ਰੋਬਲਮ ਕ੍ਰੀਏਟ ਹੁੰਦੀ ਸੀ ਉਹਨਾਂ ਕਰਕੇ ਬਹੁਤ ਵੱਡੀਆਂ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਸੋ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਹਮੇਸ਼ਾ ਇਹ ਅਪਰੋਚ ਰਹੀ ਆ ਕਿ ਪੰਜਾਬ ਦੇ ਅੰਦਰ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਉਹਨਾਂ ਨੂੰ ਸੌਖਾ ਕੀਤਾ ਜਾਵੇ ਉਹਨਾਂ ਚ ਟਰਾਂਸਪੇਰੈਂਸੀ ਲਿਆਂਦੀ ਜਾਵੇ ਉਹਨਾਂ ਚ ਪਾਰਦਰਸ਼ਤਾ ਲਿਆਂਦੀ ਜਾਵੇ ਉਹਨਾਂ ਦੇ ਵਿੱਚ ਅਕਾਉਂਟੇਬਿਲਟੀ ਲਿਆਂਦੀ ਜਾਵੇ ਤਾਂ ਕਿ ਲੋਕਾਂ ਨੂੰ ਖੱਜਲ ਖਵਾਰ ਨਾ ਹੋਣਾ ਪਵੇ ਕਿਉਂਕਿ ਪੈਨਸ਼ਨਰ ਜਿਹੜੇ ਦੇਗੇ ਉਹ ਸਾਡੀ ਸ਼ਾਨ ਨੇਗੇ ਪੈਨਸ਼ਨਰ ਜਿਹੜੇ ਦੇਗੇ ਉਹ ਸਾਡਾ ਮਾਣ ਨੇਗੇ ਉਹਨਾਂ ਨੇ ਪੈਨਸ਼ਨ ਨੇ ਜਿਹੜਾ ਲੰਬਾ ਸਮਾਂ ਪੰਜਾਬ ਦੇ ਅੰਦਰ ਪੰਜਾਬ ਨੂੰ ਅੱਗੇ ਲੈ ਕੇ ਜਾਣ ਦੇ ਲਈ ਪੰਜਾਬ ਦੇ ਅੰਦਰ ਕਿਸੇ ਨਾ ਕਿਸੇ ਰੂਪ ਦੇ ਅੰਦਰ ਆਪਣੀਆਂ ਬਿਹਤਰੀਨ ਸੇਵਾਵਾਂ ਜਿਹੜੀਆਂ ਉਹ ਨਿਭਾਈਆਂ ਨੇਗੀਆਂ ਔਰ ਸਾਡਾ ਫਰਜ਼ ਬਣਦਾਗਾ ਕਿ ਜਦੋਂ ਬਜ਼ੁਰਗ ਹੋਗੇ ਤਾਂ ਅਸੀਂ ਉਹਨਾਂ ਦੀ ਦੇਖਭਾਲ ਕਰੀਏ ਤਾਂ ਅਸੀਂ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਕਰੀਏ ਸੋ ਅੱਜ ਅਸੀਂ ਪੋਰਟਲ ਜਿਹੜਾ ਪੈਨਸ਼ਨ ਸੇਵਾ ਪੋਰਟਲ ਆ ਉਹ ਲਾਂਚ ਕੀਤਾਗਾ ਸੋ ਇਹਦੇ ਨਾਲ ਵੱਡੀ ਪੱਧਰ ਤੇ ਬੈਸੰਦਾ ਸਾਡੇ ਪੰਜਾਬ ਦੇ ਪੈਨਸ਼ਨਰ ਨੂੰ ਲਾਭ ਮਿਲੂਗਾ ਸਰ ਪੈਨਸ਼ਨਰ ਨੂੰ ਸਰਟੀਫਿਕੇਟ ਦੇਣ ਦੀ ਲੋੜ ਨਹੀਂ ਪਈ ਕਿ ਪੋਰਟਲ ਬਿਨਾਂ ਕਰਕੇ ਨਹੀਂ ਸਰਟੀਫਿਕੇਟ ਦੇਣ ਦੀ ਲਾਈਵ ਸਰਟੀਫਿਕੇਟ